ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ, ਤਾਜੀ ਸੂਈ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਡਾਕਟਰ ਆਪਾਂ ਨੇੜੇ।
ਹੂੰ ਓਕੇ ਬਾਈ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆਪਦੀ ਨਿਰਖ ਪਰਖ ਕਰਕੇ ਲੈਵੇ।
ਠੀਕ ਹੈ ਬਾਈ।
ਆਪਣੀਆਂ ਵੀ ਸਾਰੀਆਂ ਬੜਾ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ ਬਾਈ।
ਹਾਂ ਬਈ।
ਅੱਜ ਵੀਰੇ ਇੱਕ ਵੈੜ ਤਾਜੀ ਸੂਈ?
ਹਾਂ ਡਾਕਟਰ, ਇੱਕ ਦੀ ਅੱਜ ਕੈਮਰੇ ਦਿਖਾਵਾਂਗੇ ਵੀਡੀਓ, ਸੂਈ ਹੈਗੀ, ਮੰਨ ਕੇ ਚੱਲੇ ਦੋ ਸੂਈਆਂ ਸੀ, ਇੱਕ ਵਿਕ ਗਈ।
ਠੀਕ ਹੈ ਬਾਈ।
ਤੇ ਛੇ ਸੱਤ ਬੜਾ ਇੱਧਰ ਖੜੀਆਂ ਹੈਗੀਆਂ ਹੋਰ।
ਬਾਕੀ ਆ ਗੱਬਣ, ਇਹ ਗੱਬਣਾ ਨੇ ਹਨਾ?
ਇਹ ਗੱਬਣਾ ਡਾਕਟਰ ਬੜਾ।
ਠੀਕ ਆ ਬਾਈ। ਹੂੰ ਤੇ ਕਿਹੜਾ ਸੂਆ ਸੂਈ ਹੈ ਬਾਈ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਤੜਕੇ ਸੂਈ ਸੀਗੀ ਪੰਜ ਵਜੇ ਤੇ ਜੇਰਾ ਬੱਠਲ ਚ ਪਈ ਹੈਗੀ ਇਹਦੀ।
ਠੀਕ ਹੈ ਬਾਈ। ਜੇਰਾ ਪਈ ਆ ਬੱਠਲ ਚ। ਤੇ ਬੱਚਾ ਕੀ ਆ ਮਗਰ?
ਤੇ ਬੱਚਾ ਡਾਕਟਰ ਵੱਛੀ ਦੇ ਦੀ।
ਵੱਛੀ ਬੜੀ ਚੰਗੀ ਹੈ ਨਾ?
ਵੱਛੀ ਡਾਕਟਰ ਬਹੁਤ ਨਜਾਇਜ਼ ਚੰਗੀ ਦਿੱਤੀ ਆ ਵੱਛੀ ਨੇ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬੜੀ ਚੰਗੀ ਆ।
ਵੱਡੀ ਜਰਸੀ ਆ ਡਾਕਟਰ।
ਸਹੀ ਆ, ਜਰਸੀ ਆ ਨਾ?
ਜਰਸੀ ਡਾਕਟਰ, ਮਗਰੋਂ ਪਹਿਲਾਂ ਪਿੱਠ ਪੁੜਾ ਵੱਛੀ ਦਾ, ਵੱਡੀ ਬੁੱਢੀ ਤੇ ਫੇਸ ਫੂਸ ਚੈੱਕ ਕਰਾਇਆ ਡਾਕਟਰ ਵੱਛੀ ਦਾ ਕਿੰਨਾ ਚੰਗਾ।
ਹੂੰ ਸਹੀ ਆ। ਕਿਆ ਬਾਤ ਆ ਬਈ, ਫੁੱਲ ਬਿਊਟੀ ਆ, ਬੱਚਾ ਬਹੁਤ ਚੰਗਾ ਦਿੱਤਾ, ਜਰਸੀ ਨਸਲ ਦੀ ਵੱਛੀ ਨੂੰ ਜਨਮ ਦਿੱਤਾ। ਦੋ ਬਰੀਡਾਂ ਮਿਲ ਜਾਣੀਆਂ ਕਹਿੰਦੇ ਬਈ।
ਬਾਕੀ ਡਾਕਟਰ ਇੰਨਾ ਜਰਸੀ ਹਰੇਕ ਵੱਛੀ ਦਾ ਕੱਦ ਨਹੀਂ ਆਉਂਦਾ ਕਿੰਨਾ ਵੱਛੀ ਦਾ ਕੱਦ ਹੈਗਾ।
ਹੂੰ
ਬਹੁਤ ਨਜਾਇਜ਼ ਵੱਡੀ ਵੱਛੀ ਦਿੱਤੀ ਹੈਗੀ ਵੈੜ ਨੇ।
ਸਹੀ ਗੱਲ ਆ ਬਈ, ਕਿਆ ਬਾਤ ਆ, ਕੁਆਲਿਟੀ ਫੁੱਲ ਫੁੱਲ ਬਰੀਡ। ਤੇ ਲੇਵਾ ਦੇਖੋ ਬਈ, ਲੇਵਾ ਕਮਾਲ ਦਾ, ਪੂਰਾ ਪੰਡ ਵਾਲਾ ਲੇਵਾ ਲੱਗਿਆ ਲੈ, ਕਿਆ ਬਾਤ।
ਲੇਵਾ ਡਾਕਟਰ ਐਂ ਕਹਿੰਦੇ ਆ ਵੀ ਮੈਨੂੰ ਹੀ ਲੱਗਿਆ ਵੱਛੀ। ਬਾਹਲਾ ਨਜਾਇਜ਼ ਡਾਕਟਰ ਵੱਡਾ ਬੁੱਢਾ ਲੇਵਾ ਹੈਗਾ ਤੇ ਫਿੱਟ ਇੰਨਾ ਗਾ ਲੇਵਾ, ਕਿੰਨਾ ਕਹਦੇ ਉਹਨਾਂ ਡਾਕਟਰ।
ਹੂੰ ਸਹੀ ਹੈ। ਹੂੰ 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 ਠੀਕ ਆ।
ਬਾਕੀ ਡਾਕਟਰ ਵੱਛੀ ਸੀਲ ਠੰਡੀ ਐਨੀ ਕੁ ਹੈਗੀ, ਕਿੰਨੀ ਕਹਦੇ ਉਨੀ ਕਹਿਣਾ ਕਰਨਾ ਕਰਮ ਵਾਲੇ ਨੇ ਜਮੇ ਨਹੀਂ ਕੁਛ।
ਲੇਵਾ ਲੂਵਾ ਬੜਾ ਚੰਗਾ ਹਨਾ ਕਰਮ ਵਾਲੇ।
ਲੇਵਾ ਡਾਕਟਰ, ਬਾਕੀ ਥਣ ਡਾਕਟਰ ਵੱਛੀ ਦਾ ਤੇ ਐਂ ਡਾਕਟਰ ਕੱਲਾ ਲੇਵਾ ਮਗਰ ਜਿਹਾ ਮੂਹਰੇ ਦੇ ਗਿੱਠ ਡੂਢ ਗਿੱਠ ਲੇਵਾ ਮੂਹਰੇ ਫਿਰਦਾ ਹੈਗਾ।
ਹੂੰ ਹੂੰ ਸਹੀ ਗੱਲ ਆ ਬਈ, ਕਿਆ ਬਾਤ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਾਣ ਪੂਰੀ ਵਿੱਥੀ ਦੇ ਥਾਣ ਲੱਗੇ, ਸਫਾਈ ਬੜੀ ਆ ਨਾ ਲੇਵੇ ਦੀ।
ਬਾਕੀ ਡਾਕਟਰ ਥਣ ਦੇਖੀ ਕਿੰਨਾ ਬਿਖਰਮਾ ਲੱਗਿਆ ਹੈਗਾ। ਬਾਹਲੀ ਨਜਾਇਜ਼ ਸਫਾਈ ਡਾਕਟਰ ਤਾਂ ਵੱਛੀ ਦੇ ਮਾੜੀਆਂ ਮੋਟੀਆਂ ਭਲਾਂ ਆਈਆਂ, ਭਲਾਂ ਭਲਾਂ ਲਾ ਕੇ ਵੱਛੀ ਨੇ ਲੇਵੇ ਦੀ ਤਿਆਰੀ।
ਹੂੰ ਵੱਡੀ ਨਾੜ ਦੇਖ ਦੁੱਧ ਵਾਲੀ ਕਿ ਨਹੀਂ ਬਈ।
ਬਾਹਲੀ ਨਜਾਇਜ਼ ਚੰਗੇ ਡਾਕਟਰ, ਬਾਕੀ ਲੇਵੇ ਦੇ ਨਾੜਾਂ ਦੇ ਕਿੰਨੀਆਂ ਆਈਆਂ।
ਹੂੰ ਸਹੀ ਗੱਲ ਆ ਲੈ।
ਤੇ ਬਾਕੀ ਡਾਕਟਰ ਸੀਲ ਠੰਡੀ ਐਨੀ ਕੁ ਹੈਗੀ, ਕਿੰਨੀ ਕਹਦੇ ਉਨੀ ਹੈਗੀ।
ਹੂੰ ਠੀਕ ਆ। ਹੂੰ
ਤੇ ਬਾਕੀ ਡਾਕਟਰ ਬੈੜ ਦੀ ਚਮਕ ਚਮਕ ਕਿੰਨੀ ਕਹਦੇ ਉਨੀ ਹੈਗੀ।
ਹੂੰ
ਤੇ ਬਾਕੀ ਡਾਕਟਰ ਕੱਦ ਬੈੱਡ ਦਿਖਾ ਦੇ ਬੈੜ ਦਾ।
ਹਾਂ, ਕੱਦ ਚੰਗਾ, ਛੋਟੀ ਨਾ ਮੰਨਿਓ ਕਿ ਨਹੀਂ ਬਈ।
ਲੇਵਾ ਦੇ ਲੈ ਡਾਕਟਰ, ਐ ਖੜੀ ਦਿਖਾਉਂਦੀ ਹੈਗੀਆਂ ਫੁੱਟਬਾਲ ਵਾਂਗੂ ਲੇਵਾ। ਦੇਖ ਲੈ ਬਾਕੀ ਬਰੀਡ ਬਰੂਡ ਬੈੜ ਦੀ ਤੇ ਕੱਦ।
ਹੂੰ ਸਹੀ ਗੱਲ ਆ, ਸਹੀ ਆ। ਬੱਚਾ ਵੀ ਮਗਰ ਵੱਛੀ ਆ, ਕਿਉਂ ਵੱਛੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਹਾਂ ਬੱਚਾ ਵੀ ਡਾਕਟਰ ਦੋ ਬਰੀਡਾਂ ਹੀ ਆ।
ਹਾਂ
ਕੱਲ ਵਾਲੀ ਬੈੜ ਮਗਰ ਵੀ ਦੋ ਬਰੀਡਾਂ ਹੀ ਸੀਗੀਆਂ ਡਾਕਟਰ, ਅੱਜ ਵੀ ਜਰਸੀ ਦਾ ਬੱਚਾ ਕੱਲ ਸੀ, ਅੱਜ ਵੀ ਜਰਸੀ ਦਾ ਬੱਚਾ ਹੀ ਆ।
ਸਹੀ ਗੱਲ ਆ ਬਈ। ਹੂੰ ਲੇਵਾ ਲੂਵਾ ਬੜਾ ਚੰਗਾ ਬਾਈ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ, ਲੈ ਕਿਆ।
ਬਾਕੀ ਡਾਕਟਰ ਲੇਵੇ ਦੀ ਤਿਆਰੀ ਚੈੱਕ ਕਰਾ ਦੇ। ਤੇ ਮਗਰੋਂ ਡਾਕਟਰ ਪੂਰਾ ਫਿੱਟ ਲੇਵਾ। ਬਾਕੀ ਡਾਕਟਰ ਲੇਵੇ ਦੀ ਚੜਾਈ ਦੇਖ ਕਿੰਨੀ ਲੱਗੀ ਹੈਗੀ।
ਹੂੰ ਹੂੰ ਸਹੀ ਗੱਲ।
ਤੇ ਬਾਕੀ ਮੰਨ ਕੇ ਚੱਲ ਡਾਕਟਰ ਲੇਵੇ ਦੀ ਚੜਾਈ ਤੇ ਤਾਹਾਂ ਤੋਂ ਜੜ ਜੁੜ ਦੇ ਕਿੰਨੀ ਮਜ਼ਬੂਤ ਆ ਲੇਵੇ ਦੀ।
ਹੂੰ ਇਧਰੋਂ ਵੀ ਮੂਹਰੋਂ ਲੇਵਾ ਚੈੱਕ ਕਰ ਲਓ, ਇੱਕ ਨੰਬਰ ਲੇਵਾ ਬਾਈ, ਥਣ ਬਹੁਤ ਚੰਗਾ, ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ।
ਬਾਕੀ ਡਾਕਟਰ ਖੜੀ ਲੇਵਾ ਮਗਰ ਦਿਖਾਉਂਦੀ ਹੈਗੀ, ਕੋਈ ਕਹਿਣ ਦੀ ਗੱਲ ਨਹੀਂ।
ਹੂੰ
ਤਾਂ ਇੱਥੋਂ ਲੇਵੇ ਦੀ ਤਿਆਰੀ ਚੈੱਕ ਕਰਾਏ ਡਾਕਟਰ ਬੱਚੀ ਥੱਲੇ।
ਸਹੀ ਗੱਲ ਆ ਬਾਈ, ਕਿਆ ਬਾਤ ਆ। ਖੋਲੀ ਬਾਈ, ਤੋੜ ਕੇ ਦਿਖਾਈ। ਸੂਈ ਸਵਾਈ ਬੱਚਾ ਮਗਰ ਬੱਚੀ ਤੇ ਜੇਰੇ ਦੀ ਬਾਈ ਬੱਠਲ ਚ ਪਾਈ ਬੈਠਾਗਾ ਤੇ ਥਣ ਥੁਣ ਬਹੁਤ ਚੰਗਾ ਕਰਮ ਵਾਲੀ ਦੇ। ਚਵਾਈ ਕਿਵੇਂ ਆ?
ਚਵਾਈ ਦਾ ਡਾਕਟਰ ਕਰਕੇ ਦਿਖਾਵਾਂਗੇ। ਚਵਾਈ ਤਾਂ ਇੰਨੀ ਚੰਗੀ ਲੱਗੀ ਹੈ, ਕਿੰਨੀ ਕਹਦੇ ਉਨੀ।
ਹੂੰ ਹੂੰ ਠੀਕ ਆ ਬਾਈ।
ਥਣਾ ਚ ਕੋਈ ਭੂਰ ਸਰਲਾ, ਉਹਦੀ ਆਪਣੀ ਗਾਰੰਟੀ ਹੈ ਡਾਕਟਰ। ਭਾਵੇਂ ਆਈ ਆਨਲਾਈਨ ਮੰਗਾ ਲਿਆ ਅਗਲਾ, ਥੱਲਿਓਂ ਥੱਲਿਓਂ ਜਮਾ ਓਕੇ ਹੈਗੀ।
ਹੂੰ ਠੀਕ ਆ।
ਬਾਕੀ ਲੇਵੇ ਦੀ ਤਿਆਰੀ ਦਿਖਾਏ ਡਾਕਟਰ ਬੱਚੀ ਦੀ।
ਤਿਆਰੀ ਤਾਂ ਬਾਈ ਬਾਹਲੀ ਚੰਗੀ ਆ, ਪੂਰਾ ਪੰਡ ਵਾਲਾ ਲੇਵਾ, ਬਾਕੀ ਚਮਕ ਬਰੀਟ ਕਲਰ।
ਬਾਕੀ ਇੱਥੋਂ ਡਾਕਟਰ ਲੇਵਾ ਬੈਠ ਦੀ ਖੜਨੀ ਖੁੜਨੀ ਤੇ ਬਾਹਲੀ ਨਜਾਇਜ਼ ਚੰਗੀ ਲੱਗੀ ਹੈਗੀ।
ਹੂੰ ਸਹੀ ਗੱਲ ਆ ਬਾਈ।
ਇੱਥੋਂ ਡਾਕਟਰ ਲੰਬਾਈ ਲੰਬੂਈ ਚੈੱਕ ਕਰਾ ਦੇ ਇੱਧਰ ਆ ਕੇ।
ਹੂੰ ਹੂੰ ਲੈ ਬਾਈ ਤੋਰਾ ਚੈੱਕ ਕਰੋ, ਤੋਰਾ ਵੀ ਇੱਕ ਨੰਬਰ ਆ, ਲੇਵਾ ਲੂਵਾ ਬਹੁਤ।
ਇੱਕ ਗੇੜਾ ਹੋਰ
ਹੂੰ ਦੁਬਾਰਾ ਇੱਕ ਗੇੜਾ ਹੋਰ ਬਾਈ, ਕੋਈ ਨਹੀਂ ਖੁੱਲ ਕੇ ਤੋਰ ਦੇ। ਫੇਸ ਦੀ ਬਿਊਟੀ ਦੇਖੋ।
ਫੇਸ ਫੂਸ ਡਾਕਟਰ। ਬਾਕੀ ਬੱਚੀ ਦੇਖੀ ਨਹੀਂ ਬਈ ਦੰਦਾਂ 'ਚ ਹੋਵੇ। ਦੋ ਡਾਕਟਰ ਕਿੱਥੋਂ ਲਈ ਆ, ਉਹਨਾਂ ਨੇ ਪੱਚੀ ਛੱਬੀ ਕਿਲੋ ਚੋਇਆ ਦੱਸਿਆ ਹੈਗਾ।
ਠੀਕ ਆ। ਹੂੰ
ਆਪਾਂ ਨਹੀਂ ਕਹਿੰਦੇ ਕਿੰਨਾ ਦਊ ਦੁੱਧ।
ਸਹੀ ਆ।
ਮੰਨ ਕੇ ਗਾਂ ਡਾਕਟਰ ਸੇਵਾ ਅਗਲਾ ਤੀਹ ਚੋਲੂ, ਇਕੱਤੀ ਚੋਲੂ, ਪੱਚੀ ਛੱਬੀ ਚੋਲੂਗਾ, ਉਹ ਗਾਂ ਡਾਕਟਰ ਅਗਲੀ ਸੇਵਾ ਗਈ।
ਹੂੰ ਸਹੀ ਆ।
ਬਾਕੀ ਡਾਕਟਰ ਕਿਹੜੇ ਹਿਸਾਬ ਨਾਲ ਬੈਠ ਦੇ ਰੰਗ ਢੰਗ, ਦੁੱਧ ਵਾਲੀ ਬੈੜ ਆ ਡਾਕਟਰ।
ਹੂੰ
ਬਾਕੀ ਡਾਕਟਰ ਬਰੀਕੀਆਂ ਬਰੂਕੀਆਂ ਬੱਚੀ ਦੀਆਂ
ਸਹੀ, ਲੇਵਾ ਲੂਵਾ ਬਾਹਲਾ ਚੰਗਾ ਹਨਾ ਕਰਮ ਵਾਲੀ ਦਾ।
ਲੇਵਾ ਡਾਕਟਰ। ਬਾਕੀ ਬੱਚੀ ਸੀਲ ਠੰਡੀ ਇੰਨੀ ਕਹੇਗੀ, ਕਿੰਨੀ ਕਹਦੇ ਉਨੀ ਡਾਕਟਰ।
ਹੂੰ ਸਹੀ ਆ ਬਾਈ,
ਲੇਵਾ ਡਾਕਟਰ ਐਂ ਕਹਿੰਦੇ ਵੀ ਮੈਨੂੰ ਹੀ ਲੱਗਿਆ ਹੈਗਾ ਲੇਵਾ ਤਾਂ।
ਸਹੀ ਗੱਲ ਆ। ਮੁੱਲ ਜਾਇਜ਼ ਹੋਊ ਬਾਈ?
ਤੇ ਬਾਕੀ ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ ਬੈਡ ਦੇ ਹਿਸਾਬ ਨਾਲ।
ਠੀਕ ਆ।
ਬਾਕੀ ਡਾਕਟਰ ਕੱਦ ਚੈੱਕ ਕਰਾ ਦੇ ਕਿੰਨਾ ਚੰਗਾ ਬੱਚੀ ਦਾ ਕੱਦ ਹੈਗਾ।
ਹੂੰ ਲੈ ਬਾਈ ਕੱਦ ਦਾ ਅੰਦਾਜ਼ਾ ਲਾ ਲਿਓ ਬਾਈ ਦਾ, ਛੇ ਫੁੱਟ ਕੱਦ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ, ਫੁੱਲ ਕੱਦ ਆ ਬਾਈ। ਲੇਵਾ ਲੂਵਾ ਬਾਹਲਾ ਚੰਗਾ ਕਰਮ ਵਾਲੀ।
ਬਾਕੀ ਡਾਕਟਰ ਬੱਚੀ ਬਰੀਕੀ ਬਹੁਤ ਆ ਡਾਕਟਰ ਬੈਡ 'ਚ। ਆ ਦੇਖ ਲੈ, ਐ ਨੀ ਕੋਈ ਮਟੈਟ ਜੀ ਹੈਗੀ, ਪੂਰੀ ਬਰੀਕ ਹੈਗੀ।
ਹੂੰ ਲੈ ਸਹੀ ਗੱਲ ਆ ਬਾਈ। ਹੂੰ
ਮੰਨ ਕੇ ਦੁੱਧ ਵਾਲਾ ਪੀਸ ਹੈ ਡਾਕਟਰ ਕਿੰਨਾ ਵੀ ਹੈਗਾ।
ਸਹੀ ਆ ਬਾਈ।
ਡਾਕਟਰ ਐਵੇਂ ਕੀ ਛੇ ਸੱਤ ਕਿਲੋ ਬੋਲਾ ਚੋਂ ਆਪਾਂ ਤੜਕੇ ਚਾਰ ਕਿਲੋ ਬੋਲਾ ਕੱਢਿਆ ਸੀਗਾ, ਉਹ ਬੱਚੀ ਨੂੰ ਪੈ ਦੇਣਾ, ਧਾਰਾਂ ਧੁਰਾਂ ਮਾਰ ਕੇ ਦੇਖ ਲਈਆਂ ਸੀ।
ਓਕੇ। ਹੂੰ
ਹਾਂ ਮੰਨ ਕੇ ਚੱਲ ਬਾਕੀ ਜਿਹੜਾ ਤਿਆਰੀ ਹੁਣ ਵੀ ਬਹੁਤ ਆ, ਤਿਆਰੀ ਸ਼ਾਮ ਨੂੰ ਕਰ ਵੀ ਬਹੁਤ ਜਾਣੀ ਆ ਬੱਚੀ ਨੇ।
ਸਹੀ ਗੱਲ ਆ। ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦਾ ਬਾਈ। ਲੈ ਬਾਈ ਧਾਰਾਂ ਮਾਰ ਦੇ ਬਾਈ। ਚੋਣ ਬੜਾ ਚੰਗਾ ਨਾ ਬਾਈ, ਮੋਟੀ ਮੋਟੀ ਚਵਾਈ ਆ ਲੈ।
ਚੂਣ ਦਾ ਡਾਕਟਰ ਇੰਨਾ ਚੰਗਾ ਲੱਗਿਆ ਬੱਚੀ ਨੂੰ, ਕਿੰਨਾ ਕਹਦੇ ਉਹਨਾਂ ਡਾਕਟਰ।
ਹੂੰ ਹੂੰ ਕਿਆ ਬਾਤ ਹੈ ਯਾਰ ਚਵਾਈ।
ਲੈ ਫਿਰ ਡਾਕਟਰ ਬੱਚੀ ਦੇ ਮਾੜੀਆਂ ਮੋਟੀਆਂ ਭਲਾਂ ਗਈਆਂ।
ਹੂੰ
ਮੰਨ ਕੇ ਚੱਲ ਕੋਈ ਬੱਚਾ ਨਹੀਂ ਛੱਡਿਆ ਡਾਕਟਰ, ਕੁਛ ਨਹੀਂ ਛੱਡਿਆ।
ਹੂੰ ਹੂੰ
ਮੰਨ ਕੇ ਚੱਲ ਆਈਂ ਬਹਿ ਗਏ, ਜਮਾ ਖੱਟਾ ਖੱਟਾ ਬੋਲਾ ਡਾਕਟਰ।
ਲੈ ਚਵਾਈ ਚੈੱਕ ਕਰੋ ਬਾਈ, ਚੋਣ ਇੱਕ ਨੰਬਰ ਆ।
ਦੇ ਡਾਕਟਰ ਦੁੱਧ ਤੁਰ ਪਿਆ, ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਹੂੰ ਲੈ ਕਿਆ ਬਾਤ ਆ, ਚਵਾਈ ਚੰਗੀ ਆ ਨਾ ਕਰਮ ਵਾਲੀ।
ਲੈ ਚੋਈ ਦਾ ਡਾਕਟਰ ਬਾਹਲੀ ਨਹੀਂ ਆਇਆ ਚੰਗੀ ਲੱਗੇ। ਲੈ ਦੇ ਡਾਕਟਰ ਧਾਰਾਂ ਚੈੱਕ ਕਰਾ ਦੇ, ਕਿੰਨੇ ਚੀਚੀਆਂ ਵਰਗੀਆਂ ਧਾਰਾਂ ਡਾਕਟਰ।
ਹੂੰ ਲੈ ਸਹੀ ਗੱਲ ਆ ਬਾਈ, ਚੋਣ ਚਵਾ ਇੱਕ ਨੰਬਰ ਆ, ਪੂਰੀ ਪੋਲੀ ਆ ਨਾ ਚਵਾਈ ਤਾਂ।
ਬਾਕੀ ਡਾਕਟਰ ਬੱਚੀ ਨੇ ਦੇਖੀ ਪਸਮਾ ਕਰਕੇ ਥਣ ਕੱਢਿਆ, ਲੈ ਪੂਰਾ ਮੋਠੀ ਵਾਲਾ ਥਣ।
ਹੂੰ ਹੂੰ
ਲੈ ਲੈ
ਲੈ ਕਿਆ ਬਾਤ ਆ, ਚਵਾਈ ਬੜੀ ਚੰਗੀ ਆ ਨਾ ਕਰਮ ਵਾਲੀ।
ਬਾਹਲਾ ਨਜਾਇਜ਼ ਦੇਖੀ ਦੁੱਧ ਜਾਂਦਾ ਡਾਕਟਰ ਦੇ, ਕਿੰਨੀਆਂ ਕੁ ਧਾਰਾਂ ਮਾਰਿਆ ਗਿਆ।
ਹੂੰ ਸਹੀ ਗੱਲ, ਜਮਾ ਹੀ ਲੈ ਬੌਲਾ ਹੀ ਆ ਨਾ ਹਜੇ ਤਾਂ।
ਦੋ ਡਾਕਟਰ ਤੁਰ ਪਿਆ। ਬਾਕੀ ਬੱਚੀ ਜਮਾ ਬੋਲਾ ਡਾਕਟਰ। ਲੈ ਲੈ ਜਮਾ ਖੱਟਾ ਖੱਟਾ ਵਾਲਾ ਡਾਕਟਰ ਹੈ, ਬੱਚੀ ਦੀ ਚਵਾਈ ਚੁਈ ਹੋ ਗਈ, ਖੁੱਲਣਾ ਬਾਹਲਾ ਨਹੀਂ ਆਇਆ ਚੰਗਾ ਡਾਕਟਰ ਥੱਲੋਂ ਲੇਵਾ ਲੂਵਾ।
ਹੂੰ ਲੈ ਤਿਆਰ। ਹੂੰ ਹੂੰ ਸਹੀ ਗੱਲ ਆ ਬਈ, ਲੇਵਾ ਇੱਕ ਨੰਬਰ।
ਐਂ ਦੇਖ ਡਾਕਟਰ, ਇੱਧਰ ਦੀ ਬਹਿ ਜਾ, ਉਧਰ ਦੀ ਬਹਿ ਜਾ, ਲੈ ਕਹਿਣਾ ਕਰਨਾ ਕਰਮ ਨੇ ਜੰਮੇ ਨਹੀਂ ਕੁਛ ਆ, ਪੁੱਠੇ ਪਾਸੇ ਦੀ ਬਹਿ ਕੇ ਚੋਈ ਚੱਲ ਡਾਕਟਰ ਬੱਚੀ ਨੂੰ।
ਹੂੰ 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 ਠੰਡੀ ਫੁੱਲ ਆ। ਠੀਕ ਆ ਬਾਈ।
ਹਾਂ ਵੀ
ਤੇ ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਆ ਜਿਹੜਾ ਵਹਿੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਮੁੱਲ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ, ਖਿੱਚ ਕੇ ਮੁੱਲ ਰੱਖਦਾ ਹੁੰਦਾ ਬਾਈ। ਤੇ ਹਾਂ, ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਬਾਕੀ ਡਾਕਟਰ ਦੇਖੀ ਲੇਵੇ ਦੀ ਤਿਆਰੀ।
ਧੰਨਵਾਦ।